ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਤਾਂ ਵੈਸੇ Punjab ਤੋਂ ਬਾਹਰ ਸੀਗਾ, ਪਰ ਮੈਨੂੰ ਹੁਣੇ-ਹੁਣੇ ਇੱਕ ਖਬਰ ਮਿਲੀ ਆ ਕਿ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜਾ ਸੁੱਕੀਆਂ ਰੋਟੀਆਂ ਦਾ ਘੁਟਾਲਾ ਹੋਇਆ, ਉਹਦੇ 'ਚ ਸਾਡੇ ਪ੍ਰਧਾਨ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਐਕਸ਼ਨ ਲਿਆ। ਇਕਵੰਜਾ ਬੰਦੇ ਜਿਹੜੇ ਮੁਅੱਤਲ ਕਰ ਦਿੱਤੇ ਗਏ ਔਰ ਬੜੀ ਵਧੀਆ ਗੱਲ ਆ, ਹੋਣਾ ਵੀ ਚਾਹੀਦਾ। ਜਿਹੜਾ ਬੰਦਾ ਗੁਰੂ ਘਰ ਦਾ ਕੁਝ ਵੀ ਖਾਵੇ, ਉਹ ਤੇ ਇਸ ਤਰ੍ਹਾਂ ਹੀ ਐਕਸ਼ਨ ਹੋਣਾ ਚਾਹੀਦਾ ਔਰ ਐਕਸ਼ਨ ਹੋਇਆ, ਵਧੀਆ ਹੋਇਆ, ਖੁਸ਼ੀ ਹੋਈ। ਔਰ ਦੂਜੇ ਪਾਸੇ ਮੈਂ ਇੱਕ ਗੱਲ ਇਹ ਵੀ ਕਰਨੀ ਚਾਹਣਾ ਕਿ ਜਿਹੜੇ ਬੰਦੇ ਉੱਥੇ ਲੰਮੇ ਸਮੇਂ ਤੋਂ ਬਹਿ ਕੇ ਕਰੋੜ ਕਰੋੜ ਤੋਂ ਉੱਪਰ ਦੀਆਂ ਰਕਮਾਂ ਦੀਆਂ ਸੁੱਕੀਆਂ ਰੋਟੀਆਂ ਹੀ ਦੇ ਪੈਸੇ ਖਾ ਗਏ, ਇਹਨਾਂ ਦੀ ਬਰੀਕੀ ਨਾਲ ਇਨਕੁਆਇਰੀ ਕਰੋ ਜਿਹੜੇ ਇੱਥੇ ਹੋਰ ਵੀ ਬੈਠੇ ਆ ਔਰ ਜਿਨ੍ਹਾਂ ਦੇ ਮੇਰੇ ਕੋਲ ਵੀ ਸਕੈਂਡਲ ਹੈਗੇ ਆ, ਮੈਂ ਦੇਵਾਂਗਾ, ਉਹਨਾਂ ਤੋਂ ਵੀ ਇਨਕੁਆਇਰੀ ਕਰੋ ਕਿ ਇਹ ਸੁੱਕੀਆਂ ਰੋਟੀਆਂ ਜਿਹੜੇ ਸਵਾ ਕਰੋੜ ਦੀਆਂ ਸੁੱਕੀਆਂ ਹੀ ਖਾ ਗਏ, ਇਹ ਤਰਲ ਪਦਾਰਥ ਕਿੰਨੇ ਦੇ ਖਾ ਗਏ ਹੋਣਗੇ। ਔਰ ਧਾਮੀ ਸਾਹਿਬ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਕਰ ਦਿਓ, ਤੱਕੜੀ ਨਾਲ ਤੋਲੋ ਸਾਰਿਆਂ ਨੂੰ। ਸੁੱਕੀਆਂ ਰੋਟੀਆਂ ਦਾ ਮਸਲਾ ਬਣਿਆ, ਤੁਸੀਂ ਇਕਵੰਜਾ ਬੰਦੇ ਮੁਅੱਤਲ ਕਰਤੇ। ਦੂਜੇ ਪਾਸੇ ਚਲ ਜਾਓ ਵੀ ਤੁਹਾਡੀ ਸੰਸਥਾ ਸ਼੍ਰੀ ਗੁਰੂ ਰਾਮਦਾਸ ਹਸਪੀਟਲ, ਉੱਥੇ ਜਿਹੜਾ ਤੁਸੀਂ ਸ਼ੇਰ ਬਿਠਾਇਆ ਆਪਦਾ, ਉਹਨੇ ਜਿਹੜਾ ਲੋਕਾਂ ਦਾ ਲਹੂ ਪੀਤਾ, ਕਿੱਥੇ ਕਿਸ ਤਰ੍ਹਾਂ ਉੱਥੇ ਲੋਕਾਂ ਦੀਆਂ ਲਾਸ਼ਾਂ ਨਾਲ ਖਿਲਵਾੜ ਹੁੰਦਾ ਆ, ਜਿਉਂਦਾ ਜਾਗਦਾ ਮਿਸਾਲ ਤੁਹਾਡੇ ਸਬੂਤ ਆ ਮੇਰੇ ਕੋਲ, ਮੈਂ ਸਬੂਤਾਂ ਸਹਿਤ ਗੱਲ ਕਰਾਂਗਾ। ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਦੇਣਾ, ਜੇ ਵਾਕਿਆ ਇਮਾਨਦਾਰੀ ਦੀ ਗੱਲ ਕਰਦੇ ਜੇ ਧਾਮੀ ਸਾਹਿਬ, ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਦੀਆਂ ਮੈਂ ਤੁਹਾਨੂੰ ਫਾਈਲਾਂ ਦਊ, ਇਨਕੁਆਇਰੀ ਕਰਾਓ, ਇਨਕੁਆਇਰੀ ਕਰਾਓ ਕਿ ਕਿੰਨਾ ਪੈਸਾ ਸ਼੍ਰੀ ਹਰਿਮੰਦਰ ਸਾਹਿਬ ਦਾ ਉਸ ਹਸਪੀਟਲ ਦੇ ਵਿੱਚ ਲੋਕਾਂ ਦੇ ਫੇਕ ਨੇਮ ਤੇ ਗਿਆ। ਔਰ ਮੇਰੇ ਕੋਲੋਂ ਪ੍ਰੂਫ ਆ। ਮੈਂ ਪਿਛਲੀ ਵਾਰ ਵੀ ਉਹ ਲੌਂਗੋਵਾਲ ਸਾਹਿਬ ਨੂੰ ਗੱਲ ਕਹੀ ਸੀ, ਪਰ ਉਹਨਾਂ ਨੇ ਇੱਧਰ ਦੀ ਸੁਣ ਕੇ ਇੱਧਰ ਦੀ ਕਰਤੀ। ਮੈਂ ਤੁਹਾਡੇ ਨਾਲ ਵੀ ਕਰਨੀ ਨਹੀਂ ਚਾਹੁੰਦਾ, ਕਿਉਂਕਿ ਅੱਜ ਤੱਕ ਇਹੋ ਕੁਝ ਹੀ ਹੁੰਦਾ, ਪਰ ਗੱਲ ਸੱਚੀ ਜਿਹੜੀ ਉਹਨੂੰ ਕਰਨੀ ਪਊਗੀ। ਆ ਵੀ ਪਤਾ ਨਹੀਂ ਕਦੋਂ ਕਦਾ ਮਸਲਾ ਸੁੱਕੀਆਂ ਰੋਟੀਆਂ ਦਾ ਲਮਕਿਆ ਸੀ, ਪਰ ਟਲਦਾ ਗਿਆ, ਟਲਦਾ ਗਿਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਸੱਚਾਈ ਜਿਹੜੀ ਉਹ ਛੁਪਾਇਆ ਲੁਕਣੀ ਨਹੀਂ ਜੇ, ਇਹ ਟਲਣੀ ਨਹੀਂ ਜੇ, ਇਹ ਲੋਕਾਂ ਦੇ ਸਾਹਮਣੇ ਆਉਣੀ ਜੇ, ਆਉਣੀ ਉਹਦੀ ਵੀ ਆ। ਇੱਜ਼ਤ ਦੇ ਨਾਲ ਮਸਲਾ ਹੱਲ ਕਰ ਲਿਓ, ਚੰਗੇ ਰਹਿ ਜਾਓਗੇ। ਨਹੀਂ ਤੇ ਭਾਵੇਂ ਅੱਜ ਤੁਸੀਂ ਇਕਵੰਜਾ ਕਰਤੇ, ਪਰ ਲੋਕਾਂ ਦੇ ਵਿੱਚ ਕੋਈ ਮੈਸੇਜ ਤੁਹਾਡਾ ਚੰਗਾ ਨਹੀਂ ਗਿਆ ਕਿ ਸਵਾ ਕਰੋੜ ਦੀਆਂ ਸੁੱਕੀਆਂ ਰੋਟੀਆਂ ਖਾ ਗਏ ਤੇ ਹੋਰ ਕੀ ਕੁਛ ਅੱਗੇ ਹੋਣਗੇ। ਸੋ ਇਸ ਕਰਕੇ ਤੱਕੜੀ ਫੜੋ, ਤੱਕੜੀ ਫੜ ਕੇ ਹਰ ਇੱਕ ਜਗ੍ਹਾ ਤੇ ਤੁਸੀਂ ਜਾਓ। ਅੱਜ ਮੈਨੂੰ ਕੁਝ ਹੋਰ ਵੀ ਐਸਜੀਪੀਸੀ ਮੈਂਬਰਾਂ ਦੇ ਫੋਨ ਵੀ ਆਏ, ਜੋ ਦਮਦਮਾ ਸਾਹਿਬ ਦੇ ਮੈਨੇਜਰ ਸਾਹਿਬ ਦੀ ਕੋਈ ਗੱਲ ਵੀ ਚੱਲ ਰਹੀ। ਮੈਂ ਇਸ ਖੈਰ ਉਹ ਗੱਲ 'ਚ ਜਾਣਾ ਨਹੀਂ ਚਾਹੁੰਦਾ, ਗੱਲਾਂ ਤੇ ਬਹੁਤ ਚੱਲਦੀਆਂ, ਪਰ ਤੱਕੜੀ ਫੜ ਲਓ ਫਿਰ, ਇਮਾਨਦਾਰੀ ਦੀ ਤੱਕੜੀ। ਇਹ ਨਹੀਂ ਕਿ ਜੇ ਕੋਈ ਸਾਡਾ ਲਿਹਾਜੀ ਆ ਤੇ ਉਧਰ ਨੂੰ ਵੇਖ ਕੇ ਤੇ ਅੱਖ ਬੰਦ ਕਰ ਲਈ, ਤੇ ਜੇ ਸਾਡੇ ਕੋਈ ਨਹੀਂ ਲਿਹਾਜੀ, ਉਹਦੇ ਤੇ ਦਾਤਰ ਫੇਰ ਦਿਓ। ਹਾਂ, ਹਰੇਕ ਦੇ ਦਾਤਰ ਫੇਰੋ, ਭਾਵੇਂ ਲਿਹਾਜੀ ਆ ਤੇ ਭਾਵੇਂ ਨਹੀਂ ਲਿਹਾਜੀ। ਜਿਹੜਾ ਗੁਰੂ ਰਾਮਦਾਸ ਦੇ ਘਰ ਦਾ ਦੋਸ਼ੀ ਆ, ਜਿੱਥੇ ਗੁਰੂ ਸਾਹਿਬ ਦੀ ਕੋਈ ਵੀ ਸੰਸਥਾ ਐਸਜੀਪੀਸੀ ਦੀ ਚੱਲਦੀ, ਜਿੱਥੇ ਵੱਡੇ ਘਪਲੇ ਹੁੰਦੇ ਆ, ਉੱਥੇ ਫਿਰ ਤੱਕੜੀ ਫੜੋ, ਉੱਥੇ ਤੱਕੜੀ ਫੜ ਕੇ ਕੰਮ ਕਰੋ। ਮੈਂ ਤੁਹਾਨੂੰ ਅੱਜ ਦੀ ਇਸ ਵੈਸੇ ਮੈਂ ਇਸ ਗੱਲ ਤੋਂ ਬੜਾ ਪ੍ਰਸੰਨ ਹੋਇਆ, ਕਿ ਖੁਸ਼ੀ ਮਿਲੀ ਮੈਨੂੰ ਕਿ ਤੁਸੀਂ ਅੱਜ ਵਧੀਆ ਸਟੈਪ ਚੁੱਕਿਆ, ਕਿਉਂਕਿ ਗਾਂਹ ਵੀ ਜਿਹੜੇ ਉੱਥੇ ਨਵੇਂ ਮੁਲਾਜ਼ਮ ਆ, ਉਹਨਾਂ ਨੂੰ ਵੀ ਕੰਨ ਹੋ ਜਾਣਗੇ ਕਿ ਇੱਥੇ ਜਿਹੜੀ ਆ ਸਖਤ ਕਾਰਵਾਈ ਹੁੰਦੀ ਆ। ਪਰ ਮੈਂ ਦੁਬਾਰਾ ਕਹਿਣਾ ਕਿ ਉਧਰ ਵੀ ਜਰਾ ਧਿਆਨ ਮਾਰ ਲਿਓ ਗੁਰੂ ਰਾਮਦਾਸ ਹਸਪੀਟਲ ਵਾਲੇ ਪਾਸੇ। ਮੇਰੀ ਉਹਦੇ ਨਾਲ ਕੋਈ ਜਾਤੀ ਲੜਾਈ ਨਹੀਂ, ਪ੍ਰਬੰਧਾਂ ਦੀ ਲੜਾਈ ਆ। ਤੁਸੀਂ ਇੱਥੇ ਵੀ ਪ੍ਰਬੰਧ ਸਹੀ ਕਰਨ ਵਾਸਤੇ ਅੱਜ ਏਡਾ ਵੱਡਾ ਐਕਸ਼ਨ ਲਿਆ, ਉਧਰ ਵੀ ਐਸੇ ਹੀ ਫਲਾਈਂਗ ਕੋਲੋਂ ਇਨਕੁਆਇਰੀ ਕਰਾਓ, ਮੈਂ ਨਾਲ ਜਾ ਕੇ ਕਰਾ ਦਾਂਗਾ। ਜੇ ਮੈਂ ਝੂਠਾ ਹੋਵਾਂਗਾ ਤਾਂ ਮੈਂ ਮਾਫੀ ਮੰਗ ਲਾਂਗਾ, ਪ੍ਰੂਫ ਮੈਂ ਦੇਵਾਂਗਾ, ਐਕਸ਼ਨ ਤੁਸੀਂ ਲੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।